ਕੀ ਹੋ ਗਿਆ ਤੈਨੂੰ? ਕੌਣ ਕਹਿੰਦਾ ਕੁੱਟਦਾ ਯਾਰ? ਉਹੀ ਕਰੀ ਜਾਂਦਾ ਤੂੰ।
ਵੀਰੇ, ਝੂਠ ਬੋਲਦਾ, ਰੋਜ਼ ਕੁੱਟਦਾ ਮੈਨੂੰ। ਮੈਂ ਨਹੀਂ ਰਹਿਣਾ, ਮੈਨੂੰ ਤਾਂ ਲੈ ਜਾ ਨਾਲ ਆਪਦੇ।
ਤੂੰ ਸਾਡੀ ਕੁੜੀ ਦਾ ਕਸੂਰ ਦੱਸ ਕੀ ਐ, ਨਹੀਂ ਮੈਂ ਹੁਣ ਤੇਰੀਆਂ ਅੱਖਾਂ ਸਾਹਮਣੇ ਇਹਨੂੰ ਨਾਲ ਲੈ ਕੇ ਜਾਊਂ।
ਸੋਡਾ ਕਸੂਰ ਨਹੀਂ ਹੈਗਾ, ਕਸੂਰ ਤਾਂ ਹੈ ਇੱਕ ਗਿੱਠ ਦੇ ਫੋਨ ਦਾਗਾ। ਜੇ ਮੈਂ ਕਹਿੰਦਾ ਧਾਰ ਕੱਢ ਲਈ, ਠੂਹ ਪੇਕੇ ਫੋਨ। ਜੇ ਮੈਂ ਕਹਿੰਦਾ ਰੋਟੀ ਲਾ ਲੈ, ਠੂਹ ਪੇਕੇ ਫੋਨ। ਕਸੂਰ ਤਾਂ ਇਹਦਾ ਹੈਗਾ।
ਸਾਡੀ ਕੁੜੀ ਤਾਂ ਐਂ ਕਰੂ ਐਂ।
ਚੱਲ ਐਂ ਕਰ ਫਿਰ, ਉਰੇ ਆ ਇੱਕ ਮਿੰਟ, ਆ ਜਾ, ਤੈਨੂੰ ਦੱਸਾਂ, ਆ ਜਾ।
ਵੀਰੇ, ਤਾੜ ਤਾੜ ਦੀ ਆਵਾਜ਼ ਕਾਦੀ ਆਉਂਦੀ ਤੀ?
ਕੁਛ ਨਹੀਂ ਭੈਣੇ, ਇਹ ਤਾਂ ਪਨੀਰ ਵਾਲੇ ਪਕੌੜੇ ਲਿਆਈ ਬੈਠਾ ਸੀ, ਅਸੀਂ ਤਾਂ ਤਾੜੀਆਂ ਮਾਰ ਮਾਰ ਕੇ ਖਾਦੇ।
ਲੂਣ ਮਿਰਚ ਕਿਵੇਂ ਤੀ?
ਇੱਕ ਨੰਬਰ ਤੀ ਬਾਈ ਨੂਣ ਮਿਰਚ ਤਾਂ।
ਫਿਰ ਮੈਨੂੰ ਵੀ ਲਿਆਂਦੇ ਵੀਰੇ ਦੋ ਚਾਰ।
ਨਾ ਨਾ ਭੈਣੇ, ਉਹਦੇ ਨਾਲ ਤਾਂ ਮੋਟਾ ਵੇਸਣ ਲੱਗਿਆ ਹੋਇਆ ਸੀ, ਤੂੰ ਤਾਂ ਰੋਜ਼ ਹੀ ਖਾਂਦੀ।